ਇੱਥੇ ਬਹਿਣਾ, ਹੋਰ ਕੀ ਕਰਨਾ ਵਾ? ਗੋਹਾ ਗਾਹ ਸੁੱਟ ਕੇ ਹਟੀ ਆ।
ਗੋਹਾ ਸੁੱਟ ਕੇ ਹਟ ਗਈ, ਘਰ ਚੱਲ ਜਾਣਾ ਸੀ।
ਚੱਲ ਜਾਂਗੀ ਘਰ ਵੀ।
ਕੀ ਗੱਲ ਹੋਈ ਆ?
ਕੁਛ ਵੀ ਨਹੀਂ ਹੋਣਾ, ਕੀ ਆ।
ਤੇ ਮੇਰੀ ਗੱਲ ਸੁਣੋ, ਇੱਥੇ ਮੂੰਹ ਸੁੱਟ ਕੇ ਬੈਠੇ ਹੋ, ਏਦਾਂ ਸੋਨਾ ਵਾਪਸ ਆ ਜਾਣਾ ਵਾ?
ਕੀ ਪਤਾ ਆਈ ਜਾਵੇ ਕਿਤੇ, ਸਾਡਾ ਲੱਭ ਹੀ ਜਾਏ ਕਿਤੇ ਤੁਹਾਨੂੰ।
ਏਦਾਂ ਕਿੱਥੋਂ ਲੱਭ ਜਾਣਾ ਵਾ? ਜਿੱਥੇ ਜਾਣਾ ਨਾ ਉੱਥੇ ਚਲ ਗਿਆ ਵਾ ਹੁਣ। ਜਾਓ, ਚੁੱਪ ਕਰਕੇ ਘਰ ਜਾਓ।
ਮੰਮੀ, ਕੱਲ ਤੇ ਬੜੀਆਂ ਬਾਵਾਂ ਮਾਰ-ਮਾਰ ਲੜਦੇ ਸੀ ਮੇਰੇ ਨਾਲ, ਤੇ ਚਲ ਜਾਣਾ ਸੀ ਚਾਚੀ ਵੱਲ, ਰੋਟੀ ਦੇ ਦਿੰਦੇ ਤੁਹਾਨੂੰ, ਨਾਲੇ ਦਿੰਦੀ ਚੋਪੜ ਚੋਪੜ ਕੇ।
ਨਹੀਂ, ਕੋਈ ਗੱਲ ਨਹੀਂ, ਖਾ ਲੂੰਗੀ ਮੈਂ, ਹੈਗੇ ਨੇ ਹੱਥ ਮੇਰੇ ਨਾਲ।
ਤੇ ਫੇਰ ਕਾਹਤੋਂ ਮੰਗਣ ਡੇ ਰੋਟੀ? ਖਾ ਲੈਂਦੇ ਆਪੇ ਆ ਕੇ। ਮੰਮੀ ਆਏ ਸੀ ਹਵੇਲੀਓਂ।
ਅੱਛਾ।
ਤੇ ਮੈਂ ਉਹਨਾਂ ਨੂੰ ਕਿਹਾ ਇੱਥੇ ਬਹਿ ਜਾਓ ਤੇ ਮੈਂ ਚਾਹ ਲੈ ਕੇ ਆਉਣੀ ਆ।
ਹਾਂ।
ਤੇ ਅੱਗੋਂ ਡੈ ਪਏ ਸੁਣਾਉਣ ਗੱਲਾਂ, ਨਾਲੇ ਇੱਕ ਗਲਤੀ ਕੀਤੀ, ਉਤੋਂ ਮੈਨੂੰ ਸੁਣਾਉਣ ਡੇ ਆ।
ਗੱਲਾਂ ਸੁਣਾਉਣ ਡੈ ਪਏ? ਉੱਥੇ ਮੇਰੇ ਨਾਲ ਬੋਲਣ ਡੇ ਸੀ।
ਹੁਣ ਚਾਚੀ ਵੱਲ ਚੱਲ ਗਏ ਰੋਟੀ ਖਾਣ, ਸਾਡੀ ਬੇਇੱਜ਼ਤੀ ਕਰਾਉਣ ਡੇ ਨਾ।
ਨਾ ਸਵੇਰ ਦੀ ਰੋਟੀ ਤੇ ਨਾ ਸਵੇਰ ਦੀ ਚਾਹ, ਤੇ ਨਾ ਮੈਨੂੰ ਪੁੱਛਿਆ ਹੀ, ਨਾ ਦਲਜੀਤ ਨੇ ਪੁੱਛਿਆ ਤੇ ਨਾ ਮੇਰੀ ਨੂੰਹ ਨੇ ਪੁੱਛਿਆ।
ਚੱਲ ਕੋਈ ਗੱਲ ਨਹੀਂ ਭੈਣ ਜੀ, ਤੁਸੀਂ ਫਿਕਰ ਨਾ ਕਰੋ।